ਹਾਂਜੀ ਦੋਸਤੋ, ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਕਹਾਣੀ ਕਰਮੋ ਭਾਗ ਛੇਵਾਂ। ਇਸ ਕਹਾਣੀ ਨੂੰ ਲਿਖਿਆ ਹੈ ਲੇਲਵੀ ਸਰਦਾਰ ਜੀ ਨੇ। ਪੁੱਤ, ਰਿਸ਼ਤੇਦਾਰੀ ਤਾਂ ਕੋਈ ਨਹੀਂ ਮੇਰੀ ਇਸ ਪਿੰਡ ਵਿੱਚ, ਪਰ ਇੱਥੋਂ ਦੇ ਪਿੰਡ ਦਾ ਮੁੰਡਾ ਇੱਕ ਵਾਰ ਸ਼ਹਿਰ ਨੂੰ ਗਿਆ ਸੀ। ਤੇਰੇ ਵਾਂਗ ਉਹਨੇ ਵੀ ਸਾਨੂੰ ਗੱਡੇ 'ਤੇ ਬਿਠਾਇਆ ਸੀ। ਉਹ ਸ਼ਹਿਰ ਵੱਲ ਨੂੰ ਘਰ ਦਾ ਸੌਦਾ ਪੱਤਾ ਲੈਣ ਗਿਆ ਸੀ, ਨਾਲ ਹੀ ਸਾਨੂੰ ਲੈ ਗਿਆ। ਆਉਂਦੇ ਹੋਏ ਨਾਲ ਵੀ ਲੈ ਆਇਆ, ਪਰ ਆਉਂਦੇ ਸਮੇਂ ਆਹ ਸੌਦੇ ਵਾਲਾ ਝੋਲਾ ਸਾਡੇ ਕੋਲ ਹੀ ਭੁੱਲ ਆਇਆ ਤੇ ਇਸ ਵਿੱਚ ਉਹਨਾਂ ਦੇ ਘਰ ਦੀ ਹਿਸਾਬ-ਕਿਤਾਬ ਵਾਲੀ ਕਾਪੀ ਰਹਿ ਗਈ। ਇਸ ਕਾਪੀ ਵਿੱਚ ਉਹਨਾਂ ਦਾ ਪਤਾ ਵੀ ਲਿਖਿਆ ਹੋਇਆ, ਜਿਸ ਦੇ ਸਦਕੇ ਮੈਂ ਹੁਣ ਉਹ ਸਮਾਨ ਤੇ ਉਹਨਾਂ ਦੇ ਘਰ ਵਾਲੇ ਹਿਸਾਬ-ਕਿਤਾਬ ਵਾਲੀ ਕਾਪੀ ਉਹਨਾਂ ਨੂੰ ਵਾਪਸ ਕਰਨ ਆਈ ਹਾਂ, ਤਾਰੋ ਬੇਬੇ ਬੋਲੀ। ਅੱਛਾ, ਫੇਰ ਤਾਂ ਬਹੁਤ ਵਧੀਆ ਗੱਲ ਆ ਮਾਤਾ, ਜੋ ਤੂੰ ਇੰਨੀ ਠੰਡ ਵਿੱਚ ਹੀ ਤੁਰ ਪਈ। ਭਲਾ ਕਿਹਦੇ ਨਾਂ 'ਤੇ ਬੋਲਦੀ ਆ ਇਹ ਕਾਪੀ? ਗੱਡੇ ਵਾਲੇ ਨੇ ਕਿਹਾ। ਹਾਂ ਸੱਚ, ਦੱਸਦੀ ਦੱਸਦੀ ਫੇਰ ਭੁੱਲ ਗਈ। ਆਹ ਕਾਪੀ ਤਾਂ ਕਿਸੇ ਲੰਬੜਦਾਰ ਦੇ ਘਰ ਦੇ ਨਾਂ 'ਤੇ ਬੋਲਦੀ ਆ। ਸੱਚ, ਉਹਨਾਂ ਦੇ ਮੁੰਡੇ ਦਾ ਨਾਂ ਜੱਸਾ ਆ। ਆ ਗਿਆ ਯਾਦ ਮੈਨੂੰ। ਹਾਂ ਸੱਚ, ਪਿੱਛੇ ਜਿਹੇ ਜੱਸੇ ਦਾ ਪਿਓ ਵੀ ਪੂਰਾ ਹੋ ਗਿਆ ਸੀ, ਉਹ ਗੱਲਾਂ-ਗੱਲਾਂ 'ਚ ਦੱਸ ਗਿਆ ਸੀ ਮੈਨੂੰ, ਤਾਰੋ ਨੇ ਜਵਾਬ ਦਿੱਤਾ। ਅੱਛਾ ਅੱਛਾ ਬੇਬੇ, ਫਿਰ ਲੰਬੜਦਾਰਾਂ ਦੇ ਘਰੇ ਜਾਣਾ ਤੂੰ ਤਾਂ। ਕੋਈ ਗੱਲ ਨਹੀਂ, ਮੈਂ ਉੱਥੇ ਹੀ ਛੱਡ ਆਵਾਂਗਾ ਤੁਹਾਨੂੰ। ਉਹ ਤੇ ਬੜੇ ਭਲੇ ਸੁਭਾਅ ਦੇ ਬੰਦੇ ਨੇ ਸਾਰੇ। ਜੱਸਾ ਤਾਂ ਹੁਣ ਤੱਕ ਮੇਰੇ ਨਾਲ ਖੇਡਦਾ ਰਿਹਾ। ਉਹਦਾ ਪਿਓ ਵੀ ਬਹੁਤ ਨਰਮ ਸੁਭਾਅ ਦਾ ਮਾਲਕ ਸੀ। ਸਾਰੇ ਪਿੰਡ ਦੇ ਲੋਕ ਉਹਦੀ ਚੰਗੀ ਮਾੜੀ ਹਰ ਗੱਲ ਮੰਨਦੇ ਸੀ। ਪਰ ਜਦੋਂ ਦਾ ਉਹ ਪੂਰਾ ਹੋਇਆ, ਜੱਸਾ ਵੀ ਹੁਣ ਤਾਂ ਘਰ ਤੋਂ ਬਾਹਰ ਘੱਟ ਹੀ ਨਿਕਲਦਾ ਤੇ ਉਹਦੀ ਮਾਤਾ ਵੀ ਥੋੜ੍ਹਾ ਬਿਮਾਰ ਹੀ ਰਹਿੰਦੀ ਆ, ਤਾਂ ਕਰਕੇ ਹੁਣ ਪਿੰਡ ਵਿੱਚ ਘੱਟ ਵਿਚਰਦਾ, ਗੱਡੇ ਵਾਲੇ ਨੇ ਕਿਹਾ। ਕੋਈ ਨਾ ਪੁੱਤ, ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਤੇ ਉਸ ਦੇ ਅੱਗੇ ਹੋਰ ਕੋਈ ਚਾਰਾ ਵੀ ਨਹੀਂ ਚੱਲਦਾ। ਇੱਥੇ ਕਿਸੇ ਨੂੰ ਆਪਣੀ ਔਲਾਦ ਦਾ ਦੁੱਖ ਹੈ, ਕਿਸੇ ਨੂੰ ਆਪਣੇ ਮਾਂ-ਪਿਓ ਦਾ। ਇਹ ਚੰਗੇ ਮਾੜੇ ਸਮੇਂ ਐਵੇਂ ਹੀ ਚੱਲਦੇ ਰਹਿਣਗੇ, ਤਾਰੋ ਬੋਲੀ। ਲੈ ਮਾਈ, ਆ ਗਿਆ ਪਿੰਡ ਤੇ ਆਹ ਥੋੜ੍ਹੀ ਦੂਰ ਹੀ ਆ ਜੱਸੇ ਦਾ ਘਰ। ਮੈਂ ਉੱਥੋਂ ਦੀ ਲੰਘਣਾ ਤੇ ਤੈਨੂੰ ਉੱਥੇ ਛੱਡ ਦੇਵਾਂਗਾ, ਗੱਡੇ ਵਾਲੇ ਨੇ ਕਿਹਾ। ਥੋੜ੍ਹੀ ਦੂਰ ਜਾ ਕੇ ਗੱਡਾ ਰੁਕ ਗਿਆ। ਲੱਕੜ ਦੇ ਵੱਡੇ ਸਾਰੇ ਬੂਹੇ ਵਾਲਾ ਘਰ ਤੇ ਘਰ ਅੰਦਰੋਂ ਜਿਵੇਂ ਲੜਾਈ ਦੀ ਆਵਾਜ਼ ਆ ਰਹੀ ਸੀ। ਕੁਝ ਲੋਕ ਘਰ ਦੇ ਕੋਲ ਖੜ੍ਹੇ ਸੀ ਤੇ ਘਰ ਅੰਦਰ ਰੌਲਾ ਪਿਆ ਹੋਇਆ ਸੀ। ਵੱਡੇ ਬਾਈ ਦੇ ਭੋਗ 'ਤੇ ਹੀ ਫੜੇ ਸੀ ਅਸੀਂ ਸੇਠ ਤੋਂ ਪੈਸੇ, ਨਾਲੇ ਸਾਰਾ ਹਿਸਾਬ-ਕਿਤਾਬ ਤਾਂ ਵੱਡੇ ਬਾਈ ਕੋਲ ਹੀ ਹੁੰਦਾ ਸੀ। ਹੁਣ ਸਾਨੂੰ ਕੀ ਪਤਾ ਕੌਣ ਕਿੰਨੇ ਪੈਸੇ ਲੈ ਕੇ ਆਉਂਦਾ ਰਿਹਾ ਸੇਠ ਤੋਂ, ਹਰੀਆ ਬੋਲਿਆ। ਹਾਂ ਬਈ ਹਰੀਏ, ਆਪਾਂ ਕਿਹੜਾ ਅੱਜ ਤੱਕ ਕਦੇ ਘਰ ਦਾ ਹਿਸਾਬ-ਕਿਤਾਬ ਮੰਗਿਆ ਸੀ ਬਾਈ ਕੋਲੋਂ? ਆਪ ਹੀ ਕਰਦਾ ਸੀ ਉਹ ਸਾਰਾ ਲੈਣ-ਦੇਣ, ਕੰਮ-ਕਾਰ। ਪੈਸੇ ਤਾਂ ਆਪਾਂ ਕਿਧਰੇ ਵਰਤੇ ਨਹੀਂ। ਨਾਲੇ ਆਹ ਸੇਠ ਨੇ ਲਿਖੇ ਪੈਸੇ, ਉਹ ਹੁਣ ਆਪੇ ਜੱਸਾ ਦੇਖੇਗਾ।
ਕਦੋਂ ਦੇਣੇ ਨੇ ਜਾਂ ਕਦੋਂ ਨਹੀਂ। ਆਪਾਂ ਤਾਂ ਆਹ ਜ਼ਮੀਨ ਦੀ ਵੰਡ-ਵੰਡਾਈ ਕਰਨ ਲਈ ਦਿਨ ਰੱਖਿਆ ਸੀ। ਹੁਣ ਜਿਵੇਂ ਆਹ ਵੰਡੀ ਗਈ। ਜੱਸੇ ਨੂੰ ਉਹਦੇ ਹਿੱਸੇ ਦੀ ਦੇ ਦਿੱਤੀ। ਹੁਣ ਆਪਾਂ ਆਪਣੇ ਹਿੱਸੇ ਦੀ ਤੇ ਆਪਣਾ ਕੰਮ ਖ਼ਤਮ। ਆਹ ਪੈਸਿਆਂ ਦਾ ਜੱਸਾ ਦੇਖੇ ਜਾਂ ਸੇਠ ਦੇਖੇ ਕਿ ਉਧਾਰ ਕਿਵੇਂ ਵਾਪਸ ਕਰਨੀ ਆ ਜਾਂ ਲੈਣੀ ਆ।" ਰੁਲਦੇ ਨੇ ਕਿਹਾ। "ਹਾਂ ਬਾਈ, ਮੈਂ ਵੀ ਸਹਿਮਤ ਆਂ। ਆਹ ਜ਼ਮੀਨ ਦੀ ਵੰਡ ਹੋਈ ਠੀਕ ਆ। ਹੁਣ ਸੇਠ ਤੋਂ ਲਿਖਤ ਕਰਵਾ ਕੇ ਜੱਸੇ ਤੋਂ ਆਹ ਕਾਗਜ਼ਾਂ 'ਤੇ ਹੱਥ ਦਾ ਗੂਠਾ ਲਵਾ ਲਵੇ ਤੇ ਗੱਲ ਖ਼ਤਮ ਕਰੋ। ਅੱਗੇ ਹੋਰ ਵੀ ਕੰਮ-ਕਾਰ ਕਰਨੇ ਨੇ।" ਹਰੀਏ ਨੇ ਜਵਾਬ ਦਿੱਤਾ। ਜੱਸਾ ਸਭ ਦੀਆਂ ਗੱਲਾਂ ਸੁਣ ਕੇ ਹੈਰਾਨ ਸੀ ਕਿ ਅੱਜ ਉਹਦੇ ਆਪਣੇ ਹੀ ਉਹਨੂੰ ਦੂਰ ਕਰ ਰਹੇ ਨੇ। ਜੱਸਾ ਉਹਨਾਂ ਦੀ ਸੁਣ ਕੇ ਚੁੱਪ ਜਿਹਾ ਕਰਕੇ ਬੈਠ ਗਿਆ ਤੇ ਇੰਨੇ ਨੂੰ ਘਰ ਦੇ ਬਾਹਰ ਵਾਲਾ ਬੂਹਾ ਖੁੱਲ੍ਹ ਜਾਂਦਾ ਹੈ। ਸਭ ਦੀ ਨਜ਼ਰ ਅੰਦਰ ਆਉਂਦੀ ਤਾਰੋ ਵੱਲ ਪੈਂਦੀ ਹੈ। "ਆਜਾ ਬੇਬੇ ਆਜਾ, ਲੰਘ ਆ।" ਜੱਸੇ ਨੇ ਆਵਾਜ਼ ਲਗਾਈ। ਜੱਸੇ ਦੀ ਗੱਲ ਸੁਣ ਕੇ ਉਸਦੀ ਮਾਂ ਜੱਸੇ ਦੇ ਮੂੰਹ ਵੱਲ ਦੇਖਣ ਲੱਗਦੀ ਹੈ ਕਿ ਇਹ ਬੁੱਢੀ ਔਰਤ ਕੌਣ ਹੈ ਜਿਸ ਨੂੰ ਜੱਸਾ ਬੇਬੇ ਕਹਿ ਰਿਹਾ ਹੈ। "ਵੇ ਪੁੱਤ, ਤੂੰ ਕਦੇ ਗੇੜਾ ਨਹੀਂ ਮਾਰਿਆ। ਅਸੀਂ ਮਾਵਾਂ-ਧੀਆਂ ਤੇਰਾ ਰਾਹ ਵੇਖਦੀਆਂ ਰਹਿੰਦੀਆਂ ਸੀ ਕਿ ਕਿਧਰੇ ਮੁੜ ਆਵੇ ਆਪਣਾ ਸਮਾਨ ਲੈਣ। ਤੇ ਸੱਚ ਇਹਦੇ ਵਿੱਚ ਇੱਕ ਕਾਪੀ ਵੀ ਰਹਿ ਗਈ ਸੀ ਹਿਸਾਬ-ਕਿਤਾਬ ਵਾਲੀ, ਉਹਦੇ 'ਤੇ ਲਿਖਿਆ ਸੀ ਤੇਰੇ ਪਿੰਡ ਦਾ ਪਤਾ ਤੇ ਕਰਮੋ ਕਹਿੰਦੀ ਜਾ ਫੜਾ ਕੇ ਆ, ਅਗਲੇ ਐਵੀਂ ਸੋਚ ਕਰਦੇ ਹੋਣੇ।" ਤਾਰੋ ਬੇਬੇ ਬੋਲੀ। ਤਾਰੋ ਦੀ ਗੱਲ ਸੁਣ ਕੇ ਜੱਸੇ ਦੇ ਚਿਹਰੇ 'ਤੇ ਥੋੜ੍ਹੀ ਖੁਸ਼ੀ ਆ ਗਈ। ਉਸਨੇ ਬੇਬੇ ਤੋਂ ਭੱਜ ਕੇ ਝੋਲਾ ਫੜਿਆ ਤੇ ਹਿਸਾਬ-ਕਿਤਾਬ ਵਾਲੀ ਕਾਪੀ ਕੱਢ ਲਈ ਤੇ ਕੋਲ ਬੈਠੇ ਸੇਠ ਨੂੰ ਦਿਖਾ ਦਿੱਤੀ ਕਿ ਇਸ ਕਾਪੀ 'ਤੇ ਦੇਖੋ ਸੇਠ ਜੀ ਪੈਸਿਆਂ ਦਾ ਹਿਸਾਬ-ਕਿਤਾਬ, ਇਹ ਕਾਪੀ ਹੁੰਦੀ ਸੀ ਬਾਪੂ ਕੋਲ। ਸੇਠ ਨੇ ਜਦੋਂ ਪੈਸਿਆਂ ਦਾ ਹਿਸਾਬ-ਕਿਤਾਬ ਦੇਖਿਆ ਤਾਂ ਪਤਾ ਲੱਗਿਆ ਕਿ ਜੱਸੇ ਦੇ ਪਿਓ ਦੇ ਬਿਮਾਰ ਹੋਣ ਤੋਂ ਬਾਅਦ ਰੁਲਦੇ ਤੇ ਹਰੀਏ ਨੇ ਹੀ ਸੇਠ ਕੋਲੋਂ ਪੈਸੇ ਲਏ ਸੀ, ਜਿੱਥੇ ਦੋਵਾਂ ਦੇ ਹੱਥਾਂ 'ਤੇ ਗੂਠੇ ਲੱਗੇ ਸੀ ਤੇ ਸੇਠ ਨੇ ਦੋਵਾਂ ਨੂੰ ਹਿਸਾਬ ਦਿਖਾ ਕੇ ਉਹਨਾਂ ਦੋਹਾਂ ਵੱਲ ਉਧਾਰ ਲਿਖ ਦਿੱਤਾ ਤੇ ਜੱਸੇ ਦੇ ਖਾਤੇ ਵਿੱਚੋਂ ਉਹ ਪੈਸੇ ਕੱਟ ਦਿੱਤੇ। ਇਹ ਦੇਖ ਕੇ ਸਭ ਹੈਰਾਨ ਰਹਿ ਗਏ ਕਿ ਇਹ ਬੁੱਢੀ ਔਰਤ ਕੌਣ ਹੈ ਜਿਸ ਨੇ ਸਹੀ ਸਮੇਂ 'ਤੇ ਆਣ ਕੇ ਜੱਸੇ ਨੂੰ ਕਰਜ਼ਈ ਹੋਣ ਤੋਂ ਬਚਾ ਲਿਆ। ਜੱਸੇ ਤੇ ਉਸਦੀ ਮਾਂ ਜੀਤੋ ਦੇ ਚਿਹਰੇ 'ਤੇ ਹੁਣ ਖੁਸ਼ੀ ਆ ਗਈ। ਭਾਵੇਂ ਉਹਨਾਂ ਨਾਲ ਰੱਬ ਨੇ ਕੁਝ ਸਮੇਂ ਤੋਂ ਇਮਤਿਹਾਨ ਲੈਣਾ ਸ਼ੁਰੂ ਕੀਤਾ ਸੀ, ਪਰ ਉਹ ਉਸ ਕਠਿਨ ਇਮਤਿਹਾਨ ਵਿੱਚੋਂ ਤਾਰੋ ਬੇਬੇ ਦੇ ਸਹੀ ਸਮੇਂ ਆਉਣ ਕਰਕੇ ਪਾਸ ਹੋ ਗਏ। ਜਿਹੜੀ ਕਾਪੀ ਸੇਠ ਨੂੰ ਦਿਖਾਈ ਸੀ, ਉਸ ਵਿੱਚ ਸਾਫ਼ ਲਿਖਿਆ ਸੀ ਕਿ ਰੁਲਦੇ ਤੇ ਹਰੀਏ ਨੇ ਹੀ ਉਧਾਰ ਪੈਸੇ ਚਲਾਏ ਸੀ। ਹੁਣ ਸੇਠ ਨੇ ਉਹਨਾਂ ਦੇ ਖਾਤੇ ਉਧਾਰ ਲਿਖ ਦਿੱਤੇ ਤੇ ਜੱਸੇ ਦੇ ਖਾਤੇ ਵਿੱਚੋਂ ਸਾਰੀ ਉਧਾਰ ਕੱਟ ਦਿੱਤੀ। ਜ਼ਮੀਨ ਜਾਇਦਾਦ ਹੁਣ ਵੰਡ ਲਈ ਸੀ। ਹਰੀਏ ਤੇ ਰੁਲਦੇ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਹੁਣ ਜੱਸਾ ਉਹਨਾਂ ਦਾ ਕੁਝ ਨਹੀਂ ਲੱਗਦਾ। ਜਿਹੜੀ ਚੰਗੀ ਪੈਲੀ ਸੀ, ਉਹ ਹੁਣ ਰੁਲਦੇ ਤੇ ਹਰੀਏ ਨੇ ਆਪਣੇ ਵੱਲ ਰੱਖ ਲਈ ਤੇ ਟਿੱਬੇ ਤੇ ਮਾਰੂ ਜਿਹੀ ਪੈਲੀ ਜੱਸੇ ਦੇ ਹਿੱਸੇ ਲਿਖ ਦਿੱਤੀ।
ਘਰੇ ਜੋ ਗੱਡੇ ਤੇ ਬਲਦਾਂ ਦੀ ਜੋੜੀ ਸੀ, ਉਹਦੀ ਵੀ ਵੰਡ ਕਰ ਦਿੱਤੀ। ਇੱਕ ਬਲਦ ਰੁਲਦੇ ਤੇ ਇੱਕ ਬਲਦ ਹਰੀਏ ਦੇ ਹਿੱਸੇ ਆ ਗਿਆ ਤੇ ਕੱਲਾ ਗੱਡਾ ਜੋ ਬਿਨਾਂ ਬਲਦਾਂ ਤੋਂ ਸੀ, ਉਹ ਜੱਸੇ ਦੇ ਹਿੱਸੇ ਰੱਖ ਦਿੱਤਾ। ਘਰ ਦੀ ਟੁੱਟ-ਭੱਜ ਦੀ ਸਾਰੀ ਵੰਡ ਕਰ ਦਿੱਤੀ। ਦਾਦੇ-ਪੜਦਾਦੇ ਦੇ ਸੰਦੂਖਾਂ ਤੋਂ ਲੈ ਕੇ ਖੇਤੀਬਾੜੀ ਦੇ ਸੰਦਾਂ ਦੀ ਵੀ ਵੰਡ ਹੋ ਗਈ। ਭਰਿਆ-ਭਰਿਆ ਘਰ ਜਿਵੇਂ ਕੁਝ ਪਲਾਂ 'ਚ ਖਾਲੀ ਹੋ ਗਿਆ। ਘਰ ਅੰਦਰ ਹੁਣ ਜਿਵੇਂ ਚੁੱਪ ਛਾ ਗਈ। ਆਂਢ-ਗੁਆਂਢ ਵਿੱਚ ਗੱਲਾਂ ਹੋਣ ਲੱਗ ਪਈਆਂ ਕਿ ਲੰਬੜਦਾਰ ਅਲੱਗ-ਅਲੱਗ ਹੋ ਗਏ ਨੇ। ਉਹਨਾਂ ਦੀ ਲੰਬਰਦਾਰੀ ਜੋ ਕਈ ਪੀੜ੍ਹੀਆਂ ਤੋਂ ਚੱਲਦੀ ਆ ਰਹੀ ਸੀ, ਉਹ ਹੁਣ ਕਿਸੇ ਹੋਰ ਦੇ ਵਿਹੜੇ ਜਾਵੇਗੀ। ਜੱਸੇ ਦੇ ਬਲਦਾਂ ਦੀ ਜੋੜੀ ਹੁਣ ਦੂਜੇ ਘਰੇ ਜਾਂਦੇ ਦੇਖ ਉਸ ਦੇ ਅੰਦਰੋਂ ਭੁੱਬਾਂ ਨਿਕਲ ਰਹੀਆਂ ਸਨ। ਉਹ ਬੇਜ਼ਬਾਨ ਵੀ ਹੁਣ ਅਲੱਗ-ਅਲੱਗ ਹੋ ਗਏ ਸੀ। ਜੱਸੇ ਦੀਆਂ ਅੱਖਾਂ ਅੱਗੇ ਜਿਵੇਂ ਹਨੇਰਾ ਛਾ ਗਿਆ ਸੀ। ਜੀਤੋ ਇਹ ਸਭ ਹੁੰਦੇ ਵੇਖ ਉੱਥੇ ਹੀ ਡਿੱਗ ਗਈ। "ਬੇਬੇ, ਕੀ ਹੋਇਆ?" ਜੱਸੇ ਨੇ ਜੀਤੋ ਕੋਲ ਜਾ ਕੇ ਕਿਹਾ। "ਵੇ ਪੁੱਤ, ਜਾ ਜਲਦੀ ਜਾ ਕੇ ਪਾਣੀ ਲੈ ਕੇ ਆ, ਲੱਗਦਾ ਤੇਰੀ ਮਾਂ ਨੂੰ ਚੱਕਰ ਆ ਗਿਆ।" ਤਾਰੋ ਨੇ ਜੀਤੋ ਨੂੰ ਫੜਦੇ ਹੋਏ ਕਿਹਾ। ਜੱਸਾ ਭੱਜ ਕੇ ਪਾਣੀ ਲੈਣ ਜਾਂਦਾ ਹੈ ਤੇ ਉਹ ਹਾਰੇ ਵਿੱਚ ਪਏ ਪਾਣੀ ਵਾਲੇ ਪਤੀਲੇ ਵਿੱਚੋਂ ਨਿੱਘੇ ਜਿਹੇ ਪਾਣੀ ਦਾ ਗਲਾਸ ਭਰ ਕੇ ਆਪਣੀ ਬੇਬੇ ਕੋਲ ਲੈ ਜਾਂਦਾ ਹੈ। ਤਾਰੋ ਪਾਣੀ ਦਾ ਗਲਾਸ ਫੜ ਕੇ ਜੀਤੋ ਦੇ ਚਿਹਰੇ 'ਤੇ ਪਾਉਂਦੀ ਹੈ ਤੇ ਉਸ ਨੂੰ ਬਿਠਾਉਣ ਦੀ ਕੋਸ਼ਿਸ਼ ਕਰਦੀ ਹੈ। ਥੋੜ੍ਹੇ ਸਮੇਂ ਬਾਅਦ ਜੀਤੋ ਨੂੰ ਹੋਸ਼ ਆ ਜਾਂਦਾ ਹੈ ਤੇ ਉਹ ਬੈਠ ਜਾਂਦੀ ਹੈ। ਜੀਤੋ ਦੀਆਂ ਅੱਖਾਂ ਵਿੱਚ ਹੁਣ ਪਾਣੀ ਆ ਜਾਂਦਾ ਹੈ ਤੇ ਉਹ ਤਾਰੋ ਦੇ ਗਲ ਲੱਗ ਕੇ ਰੋਣ ਲੱਗਦੀ ਹੈ। ਤਾਰੋ ਉਸ ਨੂੰ ਦਿਲਾਸਾ ਜਿਹਾ ਦੇ ਕੇ ਹੌਲੀ-ਹੌਲੀ ਅੰਦਰ ਕਮਰੇ ਵੱਲ ਲੈ ਜਾਂਦੀ ਹੈ ਤੇ ਜੱਸੇ ਨੂੰ ਕਹਿੰਦੀ ਹੈ ਕਿ ਉਹ ਦੁੱਧ ਗਰਮ ਕਰਕੇ ਲਿਆ ਦੇਵੇ ਤੇ ਆਪਣੀ ਮਾਂ ਨੂੰ ਪਿਲਾ ਦੇਵੇ। ਜੱਸਾ ਬਾਹਰ ਦੁੱਧ ਗਰਮ ਕਰਨ ਲੱਗਦਾ ਹੈ। ਤਾਰੋ ਜੀਤੋ ਨੂੰ ਆਪਣੇ ਗਲ ਲਾ ਕੇ ਹੌਸਲਾ ਦੇਣ ਲੱਗਦੀ ਹੈ ਤੇ ਦੱਸਦੀ ਹੈ ਕਿ ਇੱਥੇ ਸਭ ਮਤਲਬ ਤੱਕ ਦੇ ਰਿਸ਼ਤੇ ਰੱਖਦੇ ਨੇ, ਜਦੋਂ ਮਤਲਬ ਨਿਕਲ ਜਾਂਦਾ ਹੈ ਤਾਂ ਸਭ ਰਿਸ਼ਤੇ ਨਾਤੇ ਟੁੱਟ ਜਾਂਦੇ ਨੇ। ਹੁਣ ਤੇ ਦੁਨੀਆਂ ਦਾ ਦਸਤੂਰ ਬਣ ਗਿਆ ਕਿ ਜਿੱਥੇ ਬੇਗਾਨੇ ਨਹੀਂ ਮਾੜਾ ਕਰ ਸਕਦੇ, ਉੱਥੇ ਆਪਣੇ ਦੁੱਖ ਦਿੰਦੇ ਨੇ। ਲੈ ਬੇਬੇ, ਥੋੜ੍ਹਾ ਜਿਹਾ ਦੁੱਧ ਪੀ ਤੇ ਤਕੜੀ ਹੋ, ਤਾਂ ਜੋ ਮੈਂ ਆਪਣੇ ਬਾਪੂ ਵਾਂਗ ਘਰ ਦੇ ਤੇ ਖੇਤੀਬਾੜੀ ਦੇ ਕੰਮ ਕਰ ਸਕਾਂ। ਨਾਲੇ ਤੂੰ ਆਪ ਹੀ ਆਖਦੀ ਹੁੰਨੀ ਆਂ ਕਿ ਪੈਸੇ ਧੇਲੇ ਤਾਂ ਆਉਂਦੇ ਜਾਂਦੇ ਰਹਿੰਦੇ ਆ, ਇਹ ਤਾਂ ਹੱਥਾਂ ਦੀ ਮੈਲ ਹੁੰਦੇ ਨੇ। ਜੇਕਰ ਆਪਣੇ ਰੱਬ ਦੇ ਘਰੋਂ ਕੋਈ ਵਖਤ ਪਿਆ ਹੈ ਤਾਂ ਉਹਦਾ ਸਾਹਮਣਾ ਵੀ ਆਪਾਂ ਨੂੰ ਹੀ ਕਰਨਾ ਪਵੇਗਾ।" ਜੱਸੇ ਨੇ ਦੁੱਧ ਦਾ ਗਲਾਸ ਫੜਾਉਂਦੇ ਹੋਏ ਕਿਹਾ। "ਲੈ ਨੀ ਭੈਣੇ, ਪੀ ਲਾ ਹੁਣ ਤਾਂ ਦੁੱਧ, ਨਾਲੇ ਆਪਣੀਆਂ ਦੇਹਾਂ ਨੇ ਤਾਂ ਹੁਣ ਹੰਢਾ ਲਿਆ ਸਭ ਕੁਝ। ਹੁਣ ਜਿਹੜੀ ਰਹਿੰਦੀ ਆ ਜ਼ਿੰਦਗੀ, ਆਪਣੇ ਬੱਚਿਆਂ ਲਈ ਹੱਸ-ਖੇਡ ਕੇ ਕੱਢ ਲਈਏ, ਇਹਨਾਂ ਨੂੰ ਵੀ ਸੁੱਖ ਦਾ ਸਾਹ ਮਿਲ ਜਾਣਾ। ਜੇ ਹੁਣ ਬੀਤੇ ਸਮੇਂ ਨੂੰ ਯਾਦ ਕਰਕੇ ਕੋਸਦੇ ਰਹਿਣਾ ਤਾਂ ਆਪਾਂ ਵੀ ਦੁਖੀ ਹੋਣਾ, ਨਾਲੇ ਬੱਚਿਆਂ ਨੂੰ ਵੀ ਦੁੱਖ ਦੇਖਣਾ ਪੈਣਾ। ਤੇ ਹੁਣ ਆਹ ਫੜ ਦੁੱਧ ਪੀ ਲਾ।" ਤਾਰੋ ਨੇ ਦੁੱਧ ਫੜਾ ਕੇ ਕਿਹਾ। "ਮੈਨੂੰ ਨਹੀਂ ਪਤਾ ਸੀ ਪੁੱਤ ਕਿ ਹੁਣ ਤੁਹਾਡੇ ਘਰੇ ਆਹ ਕਲੇਸ਼ ਪਿਆ ਹੈ। ਚੱਲ ਹੁਣ ਤੂੰ ਵੀ ਦਿਲ ਹੌਲਾ ਨਾ ਕਰੀਂ, ਜੋ ਜਿਵੇਂ ਨਿੱਬੜ ਗਿਆ ਉਸ ਨੂੰ ਹੱਸ ਕੇ ਸਵੀਕਾਰ ਕਰ ਲਵੀਂ। ਭਾਵੇਂ ਤੇਰੇ ਸ਼ਰੀਕੇ ਨੇ ਤੇਰੇ ਨਾਲ ਚੰਗੀ ਨਹੀਂ ਕੀਤੀ, ਇਹਦਾ ਨਿਰਣਾ ਉਸ ਨੀਲੀ ਛੱਤ ਵਾਲੇ ਨੇ ਹੀ ਕਰਨਾ ਹੈ। ਤੂੰ ਤਕੜਾ ਹੋ ਕੇ ਤੇਰੀ ਮਾਂ ਦਾ ਖਿਆਲ ਰੱਖ।" ਤਾਰੋ ਨੇ ਜੱਸੇ ਨੂੰ ਦਿਲਾਸਾ ਦਿੰਦੇ ਹੋਏ ਕਿਹਾ।
ਬੇਬੇ, ਜੇ ਤੂੰ ਮੌਕੇ 'ਤੇ ਨਾ ਆਉਂਦੀ ਤਾਂ ਮੈਨੂੰ ਲੱਗਦਾ ਜੋ ਆਹ ਮੇਰੇ ਹਿੱਸੇ ਬਚਦਾ ਆਇਆ, ਸ਼ਾਇਦ ਅੱਜ ਇਹ ਵੀ ਨਾ ਆਉਂਦਾ ਤੇ ਮੈਂ ਪਤਾ ਨਹੀਂ ਕਿਵੇਂ ਤੁਹਾਡਾ ਸ਼ੁਕਰਾਨਾ ਕਰਾਂ, ਜੱਸੇ ਨੇ ਤਾਰੋ ਅੱਗੇ ਹੱਥ ਜੋੜ ਕੇ ਕਿਹਾ। ਸਾਨੂੰ ਵੀ ਨਹੀਂ ਪਤਾ ਸੀ ਕਿ ਤੇਰੇ ਨਾਲ ਆਹ ਸਭ ਕੁਝ ਹੋ ਰਿਹਾ। ਉਹ ਤਾਂ ਚੰਦਰੀ ਕਰਮੋ ਕਈ ਦਿਨਾਂ ਤੋਂ ਲੱਗੀ ਸੀ ਕਿ ਆਹ ਝੋਲਾ ਤੇ ਕਾਪੀ ਜੱਸੇ ਦੇ ਘਰੇ ਫੜਾ ਆ, ਤੇ ਮੈਂ ਹੀ ਰੋਜ਼ ਕੋਈ ਨਾ ਕੋਈ ਬਹਾਨਾ ਲਾ ਦਿੰਦੀ ਸੀ, ਕੋਈ ਨਾ ਜੱਸਾ ਆਉਂਦਾ ਜਾਂਦਾ ਆਪੇ ਗੇੜਾ ਮਾਰ ਕੇ ਜਾਵੇਗਾ। ਅੱਜ ਤਾਂ ਉਹਨੇ ਮੈਨੂੰ ਸਵੇਰੇ ਅੰਮ੍ਰਿਤ ਵੇਲੇ ਠਾ ਦਿੱਤਾ ਤੇ ਇੱਧਰ ਨੂੰ ਘੱਲ ਦਿੱਤਾ। ਰਾਹ ਵਿੱਚ ਤਾਂ ਇੱਕ ਗੱਡੇ ਵਾਲਾ ਮੁੰਡਾ ਮਿਲ ਗਿਆ, ਜਿਹੜਾ ਮੈਨੂੰ ਇੱਥੋਂ ਤੱਕ ਛੱਡ ਗਿਆ, ਤਾਰੋ ਨੇ ਜੱਸੇ ਨੂੰ ਕਿਹਾ। ਅੱਛਾ ਬੇਬੇ, ਕਰਮੋ ਨੇ ਭੇਜਿਆ ਤੁਹਾਨੂੰ? ਜੱਸੇ ਨੇ ਖੁਸ਼ ਹੋ ਕੇ ਪੁੱਛਿਆ। ਦਿਨ ਬੀਤਦਾ ਗਿਆ, ਪਰ ਤਾਰੋ ਬੇਬੇ ਦਾ ਅਜੇ ਕੁਝ ਅਤਾ-ਪਤਾ ਨਹੀਂ ਸੀ। ਉਹ ਅੱਜ ਘਰ ਨੂੰ ਵਾਪਸ ਆਵੇਗੀ ਜਾਂ ਜੱਸੇ ਕੇ ਪਿੰਡ ਹੀ ਰਹੇਗੀ। ਕਰਮੋ ਤਾਰੋ ਬੇਬੇ ਬਾਰੇ ਸੋਚ ਰਹੀ ਸੀ। ਉਸ ਦਾ ਦਿਲ ਤਾਂ ਇਹ ਕਹਿ ਰਿਹਾ ਸੀ ਕਿ ਅੱਜ ਦੀ ਰਾਤ ਬੇਬੇ ਉੱਥੇ ਹੀ ਰੁਕ ਜਾਵੇ, ਕਿਉਂਕਿ ਇਹ ਦਿਨ ਜਿਵੇਂ ਚੜ੍ਹਿਆ ਸੀ, ਹੁਣ ਉਹਦੇ ਉਲਟ ਹੀ ਛਿਪ ਰਿਹਾ ਸੀ। ਅੰਤਾਂ ਦੀ ਧੁੰਦ ਇੱਕਦਮ ਆ ਉਤਰੀ ਸੀ ਤੇ ਵਿੱਚ ਹੀ ਠੰਢੀ ਹਵਾ ਵਗਣ ਲੱਗ ਪਈ ਸੀ।